ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੇ, ਸੋਨੀ ਅਸੀਂ ਯੂਨੀਵਰਸਿਟੀ ਅਸੀਂ ਇਕੱਠੇ ਪੜ੍ਹੇ ਹੋਏ ਆਂਗੇ, ਸਾਡਾ ਸਟਰਗਲ ਟਾਈਮ ਇਕੱਠਿਆਂ ਦਾ ਹੈਗਾ।
ਜੇ ਕਦੇ ਵੀਕਐਂਡ ਤੇ ਨਾ ਅਸੀਂ ਸਾਰਿਆਂ ਨੇ ਕਦੇ ਬੈਠੇ ਹੋਣਾ, ਉਹ ਗੱਲ ਚੱਲਣ ਲੱਗ ਜਾ ਕਰਨੀ, ਯਾਰ ਬਿੱਲਾ ਕਿੱਥੇ ਗਿਆ? ਕਹਿੰਦੇ ਬਿੱਲਾ ਪਿੰਡ ਭੱਜ ਗਿਆ। ਬਾਈ ਵੀਕਐਂਡ ਤੇ ਪਿੰਡ ਚਲਾ ਜਾਂਦਾ ਹੁੰਦਾ ਸੀ, ਹਨਾ?
ਵੈਸੇ ਮੈਂ ਇੰਨਾ ਲੰਬਾ ਦਿਨ ਨਹੀਂ ਦੱਸਦਾ, ਤੂੰ ਇਹ ਸਭ ਉਮਰ ਵੀ ਦੱਸ ਦੇਣੀ ਹੈ ਵੀ ਆਪਾਂ ਉਸ ਵੇਲੇ ਦੇ ਆ।
ਨਹੀਂ, ਅਸੀਂ ਯੰਗ ਹੀ ਆ, ਇਹਦੇ 'ਚ ਕੋਈ ਦੋ ਰਾਏ ਨਹੀਂ।
ਰਾਤਾਂ ਰੂਤਾਂ ਕੱਢ ਕੇ 20 ਕੁ ਸਾਲ ਦੇ ਹੀ ਆ।
20 ਕੁ ਸਾਲ ਦੀਆਂ, ਹਾਂ। ਸਤਿ ਸ਼੍ਰੀ ਅਕਾਲ ਜੀ। ਮੇਲਿਆਂ ਦੇ ਸ਼ਹਿਰ ਮੈਲਬਨ ਦੇ ਵਿੱਚ ਇੱਕ ਵਾਰ ਫੇਰ ਤੋਂ 2025 ਦਾ ਵਰ੍ਹਾ ਰੌਣਕਾਂ ਭਰਿਆ ਹੋ ਰਿਹਾ ਹੈ, ਕਿਉਂਕਿ ਲਗਾਤਾਰ ਸਾਨੂੰ ਖਬਰਾਂ ਆ ਰਹੀਆਂ ਨੇ ਕਿ ਮੇਲੇ ਲੱਗਣ ਲੱਗ ਗਏ ਨੇ, ਉਹ ਭਾਵੇਂ ਸਾਊਥ ਈਸਟ ਹੋਵੇ, ਭਾਵੇਂ ਵੈਸਟ ਤੇ ਭਾਵੇਂ ਨਾਰਥ ਦੇ ਵਿੱਚ। ਇਸ ਵਕਤ ਜਿਸ ਮੇਲੇ ਦੀ ਗੱਲ ਕਰਨੀ ਆ, ਉਹ ਅਸੀਂ ਗੱਲ ਕਰਨੀ ਆ ਪੰਜਾਬੀਆਂ ਦੀ ਸੰਘਣੀ ਵਸੋਂ ਦੇ ਕਸਬੇ ਕ੍ਰੈਨਬਰਨ ਦੀ। ਕ੍ਰੈਨਬਰਨ ਦੇ ਵਿੱਚ 24 ਮਈ ਨੂੰ ਮਹਾਰਾਜਾ ਰਣਜੀਤ ਸਿੰਘ ਸਪੋਰਟਸ ਐਂਡ ਕਲਚਰ ਕਲੱਬ ਵੱਲੋਂ ਕੁਲਵਿੰਦਰ ਬਿੱਲੇ ਦਾ ਲਾਈਵ ਸ਼ੋਅ ਕਰਵਾਇਆ ਜਾ ਰਿਹਾ। ਇਸ ਵਕਤ ਸਕਰੀਨ ਤੇ ਮੇਰੇ ਨਾਲ ਬਾਈ ਕੁਲਵਿੰਦਰ ਬਿੱਲੇ ਹੁਣੀ ਬੈਠੇ ਨੇ। ਆਪਾਂ ਉਹਨਾਂ ਨਾਲ ਗੱਲਾਂ ਕਰਨੀਆਂ ਇਸ ਸ਼ੋਅ ਬਾਰੇ ਵੀ ਤੇ ਉਹਨਾਂ ਦੇ ਆਸਟ੍ਰੇਲੀਆ ਦੇ ਟੂਰ ਬਾਰੇ ਵੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਿੱਲੇ ਬਾਈ, ਸਵਾਗਤ ਹੈ ਜੀ।
Thank you Soni by, thank you so much.
ਸੋ ਜਿਵੇਂ ਮੈਂ ਦੱਸਿਆ ਕਿ 24 ਮਈ ਨੂੰ ਮਹਾਰਾਜਾ ਰਣਜੀਤ ਸਿੰਘ ਸਪੋਰਟਸ ਕਲੱਬ ਦੇ ਅਹੁਦੇਦਾਰਾਂ ਵੱਲੋਂ, ਜਿਨ੍ਹਾਂ ਦੇ ਵਿੱਚ ਜੇਕਰ ਮੈਂ ਜ਼ਿਕਰ ਕਰਾਂ ਪਰਮਿੰਦਰ ਸਿੰਘ, ਹਰਸਿਮਰਨ ਸਿੰਘ ਤੇ ਖਾਸ ਤੌਰ ਤੇ ਸਾਡਾ ਵੀਰ ਨਵਦੀਪ ਸਿੰਘ ਸਰਕਾਰੀਆ ਮਿਲ ਕੇ ਮੇਲਾ ਕਰਾ ਰਹੇ ਨੇ ਕੁਲਵਿੰਦਰ ਬਿੱਲਾ ਲਾਈਵ। ਖਾਸੀਅਤ ਇਹ ਆ ਕਿਉਂਕਿ ਬਿੱਲੇ ਬਾਈ, ਜਦੋਂ ਨਾ ਸਰਕਾਰੀਆ ਸਾਹਿਬ ਦੀ ਗੱਲ ਹੋ ਜਾਂਦੀ ਆ, ਮੈਨੂੰ ਯਾਦ ਆ ਕਿ ਫ੍ਰੀ ਮੇਲਿਆਂ ਦਾ ਦੌਰ ਬਾਈ ਹੁਣਾਂ ਨੇ ਚਲਾਇਆ। ਵੈਸੇ ਤਾਂ ਮੇਲੇ ਹੁੰਦੇ ਨੇ ਵੀ ਟਿਕਟ ਲੈ ਕੇ, ਹਨਾ, ਆਰਟਿਸਟ, ਪਰ ਖੁੱਲ੍ਹੇ ਮੇਲੇ, ਖੁੱਲ੍ਹੇ ਅਖਾੜਿਆਂ ਦਾ ਦੌਰ ਆ ਨਾ, ਉਹ ਸਰਕਾਰੀਆ ਸਾਹਿਬ ਨੇ ਚਲਾਇਆ। ਸੋ ਇਹ ਮੇਲਾ ਵੀ ਫ੍ਰੀ ਐਂਟਰੀ ਵਾਲਾ ਮੇਲਾ, ਜਿੱਥੇ ਬਾਈ ਹੁਣਾਂ ਨੇ ਲਾਈਵ ਪਰਫਾਰਮੈਂਸ ਕਰਨੀ ਆ। ਦੁਪਹਿਰ ਤੋਂ ਮੇਲਾ ਸ਼ੁਰੂ ਹੋ ਜਾਣਾ, ਤੁਸੀਂ ਉੱਥੇ ਜ਼ਰੂਰ ਆਉਣਾ। ਸੋ ਆਓ ਹੁਣ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਬਾਈ ਕੁਲਵਿੰਦਰ ਬਿੱਲੇ ਨਾਲ। ਬਈ ਮੈਂ ਨਾ ਅੱਜ ਹੀ ਹੁਣ ਗੱਡੀ 'ਚ ਤੁਰਿਆ ਆਉਂਦਾ ਸੀਗਾ ਨਾ, ਮੇਰੇ ਮੂੰਹ 'ਚ ਨਾ ਗਾਣਾ ਬਾਰ-ਬਾਰ ਬਾਰ-ਬਾਰ ਆਈ ਜਾਵੇ, ਹਨਾ। ਤੇ ਉਹ ਕਿਉਂਕਿ ਘਰਾਂ ਦੀਆਂ ਟੈਨਸ਼ਨਾਂ ਹੁੰਦੀਆਂ ਨੇ, ਖਾਸ ਤੌਰ ਤੇ ਜਦੋਂ ਤੁਸੀਂ ਬਾਹਰ ਆ ਜਾਂਦੇ ਹੋ, ਹਨਾ। ਤੇ ਫਿਰ ਮੈਂ ਜਦੋਂ ਘਰੇ ਆਇਆ ਤੇ ਮੰਮੀ ਨਾਲ ਮੇਰੀ ਗੱਲ ਹੋ ਰਹੀ ਸੀ, ਮੰਮੀ ਕਹਿੰਦੇ ਐਂ ਕਰਕੇ ਉਹ ਚੀਜ਼ ਵੀ ਆ, ਉਹ ਚੀਜ਼ ਵੀ ਆ। ਉਹ ਮੈਂ ਕਿਹਾ ਮੰਮੀ ਕੀ ਚੱਕਰ ਆ ਵੀ ਮਰੂ ਮਰੂ ਕਿਉਂ ਕਰਨਾ, ਹਨਾ? ਉਹ ਮੈਨੂੰ ਇੱਕਦਮ ਯਾਦ ਆਇਆ, ਮੈਂ ਕਿਹਾ ਯਾਰ ਹਾਂ, ਮੈਂ ਕਿਹਾ ਲੈ ਅੱਜ ਬਿੱਲੇ ਨੇ ਵੀ ਆਉਣਾ, ਮੈਨੂੰ ਨਹੀਂ ਪਤਾ ਵੀ ਇਹ ਗਾਣਾ ਕਿਵੇਂ ਕੋਰਿਲੇਟਡ ਹੋ ਗਿਆ, ਹਨਾ। ਕਿਉਂਕਿ ਅੱਜ ਦੇ ਦੌਰ ਦੇ ਵਿੱਚ ਇਹੋ ਜਿਹੇ ਗਾਣਿਆਂ ਦੀ ਸਾਨੂੰ ਬਹੁਤ ਜ਼ਰੂਰਤ ਆ। ਹੁਣ ਗੱਲ ਮੈਂ ਇੱਥੋਂ ਹੀ ਸ਼ੁਰੂ ਕਰਨੀ ਆ। ਖਾਸ ਤੌਰ ਤੇ ਤੁਸੀਂ ਵੀ ਇਸ ਗੱਲ ਦਾ ਗਵਾਹ ਹੋਵੋਗੇ, ਬਾਈ ਬਿੱਲੇ ਹੁਣਾਂ ਦੀ ਜਿਹੜੀ ਗਾਣਿਆਂ ਦੀ ਸਿਲੈਕਸ਼ਨ ਆ ਨਾ, ਉਹ ਬਾਕਮਾਲ ਹੁੰਦੀ ਆ। ਗਾਣਿਆਂ ਦਾ ਮਿਊਜ਼ਿਕ, ਆਵਾਜ਼ ਤਾਂ ਜਿਹੜੀ ਪ੍ਰਮਾਤਮਾ ਵੱਲੋਂ ਦੇਣ ਹੈਗੀ ਆ। ਬਈ ਗਾਣੇ ਕਿਵੇਂ ਸਿਲੈਕਟ ਕਰਦੇ ਹੋ?
ਗਾਣੇ ਸੋਨੀ ਵੀਰ, ਪਹਿਲਾਂ ਤਾਂ ਚਲੋ ਮੈਂ ਸਾਰੇ ਲਿਸਨਰ ਦਰਸ਼ਕਾਂ ਨੂੰ, ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ, ਸੋਨੀ ਅਸੀਂ ਯੂਨੀਵਰਸਿਟੀ ਅਸੀਂ ਇਕੱਠੇ ਪੜ੍ਹੇ ਹੋਏ ਆਂਗੇ, ਸਾਡਾ ਸਟਰਗਲ ਟਾਈਮ ਇਕੱਠਿਆਂ ਦਾ ਹੈਗਾ। ਤੇ ਬਾਕੀ ਸਿਲੈਕਸ਼ਨ ਦੀ ਗੱਲ ਸੋਨੀ ਵੀਰ, ਮੈਨੂੰ ਉਹੀ ਚੀਜ਼ਾਂ ਵਧੀਆ ਲੱਗਦੀਆਂ ਨੇ ਜੋ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਹੰਢਾਉਣਾ ਹੈ, ਦੇਖਦਾ ਆਲੇ ਦੁਆਲੇ ਜੋ ਕੁਝ ਹੋ ਰਹੀਆਂ ਨੇ। ਜ਼ਿਆਦਾਤਰ ਮੈਂ ਉਹ ਚੀਜ਼ਾਂ ਮੈਨੂੰ ਗਾਉਣੀਆਂ ਚੰਗੀਆਂ ਨਹੀਂ ਲੱਗਦੀਆਂ, ਨਾ ਮੇਰੇ ਮੂੰਹੋਂ ਚੰਗੀਆਂ ਲੱਗਦੀਆਂ ਨੇ, ਬਾਹਲੀ ਚੱਕ ਲੋ ਧਰ ਲੋ, ਉਹ ਮੈਨੂੰ ਫਿੱਟ ਹੀ ਨਹੀਂ ਬੈਠਦੀਆਂ, ਨਾ ਹੀ ਮੇਰੇ ਮੂੰਹੋਂ ਵਧੀਆ ਲੱਗਦੀਆਂ ਨੇ ਕਿਸੇ ਨੂੰ ਸੁਣਨ ਨੂੰ।
ਸਿਲੈਕਸ਼ਨ ਦੀ ਗੱਲ ਕਰੀ ਜਾਵੇ ਤਾਂ ਇਹ ਗਾਣੇ ਮੈਨੂੰ ਬਹੁਤ ਚੰਗਾ ਲੱਗਦੇ ਨੇ। ਇਹਨਾਂ ਨੂੰ ਗਾਣਿਆਂ ਨੂੰ ਗਾ ਕੇ ਆਪਦੇ ਆਪ ਨੂੰ ਸੰਤੁਸ਼ਟੀ ਮਿਲਦੀ ਹੈ। ਸਮਾਜ ਲਈ ਵੀ ਜਦੋਂ ਤੁਹਾਨੂੰ ਕੋਈ ਕਹਿ ਦਿੰਦਾ ਕਿ ਤੁਹਾਡੇ ਗਾਣੇ ਮੇਰੇ ਬਾਪੂ ਜੀ ਵੀ ਸੁਣਦੇ ਆ, ਠੀਕ ਹੈ, ਮੇਰੇ ਬੇਟੇ ਵੀ ਸੁਣਦੇ ਆ, ਤਾਂ ਤੁਹਾਨੂੰ ਜਦੋਂ ਤਿੰਨੇ ਪੀੜ੍ਹੀਆਂ ਤੁਹਾਡੇ ਗਾਣੇ ਸੁਣ ਰਹੇ ਹੁੰਦੇ ਆ ਤਾਂ ਤੁਹਾਡਾ ਇੱਕ ਸਮਾਜ ਲਈ ਵੀ ਮੈਨੂੰ ਲੱਗਦਾ ਇੱਕ ਫਰਜ਼ ਵੀ ਬਣਦਾ ਹੈਗਾ ਤੇ ਤੁਹਾਡੀ ਜ਼ਿੰਮੇਵਾਰੀ ਵੀ ਬਣ ਜਾਂਦੀ ਹੈ।
ਹੂੰ ਹੂੰ ਹੂੰ
ਤੇ ਬਾਕੀ ਮੈਨੂੰ ਕਬੂਲ ਹੀ ਇੱਦਾਂ ਦੇ ਗਾਣਿਆਂ 'ਚ ਕੀਤਾ ਜਾਂਦਾ ਮੋਸਟ ਆਫ ਟਾਈਮ।
ਹੂੰ ਨਹੀਂ, ਕਿਉਂਕਿ ਸਵਾਲ ਪੁੱਛਣ ਦਾ ਕਾਰਨ ਬਾਈ ਇਹ ਵੀ ਸੀ ਨਾ, ਕਿਉਂਕਿ ਜਦੋਂ ਬੀਇੰਗ ਅ ਪਾਪੂਲਰ, ਹੁਣ ਜਦੋਂ ਯੂਨੀਵਰਸਿਟੀ ਦੇ ਦਿਨ ਆਪਾਂ ਯਾਦ ਕਰ ਰਹੇ ਹਾਂ, ਕੁਲਵਿੰਦਰ ਬਿੱਲੇ ਦਾ, ਮੈਂ ਕਹਾ ਨਾ ਵੀ ਜੇ ਗਾਣਿਆਂ ਦੇ ਵਿੱਚ ਪੰਜਾਬ ਆਉਂਦਾ ਜਾਂ ਗਾਣਿਆਂ ਦੇ ਵਿੱਚ ਪਿੰਡ ਦਾ ਜ਼ਿਕਰ ਆਉਂਦਾ ਤਾਂ ਬਾਈ ਦਾ ਆਪਦੇ ਪਿੰਡ, ਆਪਦੇ ਪੰਜਾਬ ਨਾਲ ਪਿਆਰ ਉਦੋਂ ਵੀ ਦਿਖਦਾ ਹੁੰਦਾ ਸੀਗਾ। ਜੇ ਕਦੇ ਵੀਕਐਂਡ ਤੇ ਨਾ ਅਸੀਂ ਸਾਰਿਆਂ ਨੇ ਕਦੇ ਬੈਠੇ ਹੋਣਾ, ਉਹ ਗੱਲ ਚੱਲਣ ਲੱਗ ਜਾ ਕਰਨੀ, ਯਾਰ ਬਿੱਲਾ ਕਿੱਥੇ ਗਿਆ? ਕਹਿੰਦੇ ਬਿੱਲਾ ਪਿੰਡ ਭੱਜ ਗਿਆ। ਬਾਈ ਵੀਕਐਂਡ ਤੇ ਪਿੰਡ ਚਲਿਆ ਜਾਂਦਾ ਹੁੰਦਾ ਸੀ, ਹਨਾ। ਖਾਸ ਤੌਰ ਤੇ ਮੈਨੂੰ ਉਦੋਂ ਯਾਦ ਹੁੰਦਾ ਸੀਗਾ ਵੀ ਹਮੇਸ਼ਾ ਬਾਈ ਨੇ ਵੀ ਇਹ ਹੁੰਦਾ ਵੀ ਯੂਨੀਵਰਸਿਟੀ ਤੋਂ ਫ੍ਰੀ ਹੋਏ ਬਾਈ ਪਿੰਡ ਚਲੇ ਗਏ ਬਈ।
ਜੀ ਜੀ,
ਕਿਉਂਕਿ ਮੈਂ ਬਿੱਲੇ ਬਾਈ ਇਹ ਕਹਿੰਦਾ ਸੀਗਾ, ਹੁਣ ਉਦੋਂ ਤਾਂ ਜਦੋਂ ਆਪਾਂ ਸਟਰਗਲ ਦੇ ਦਿਨਾਂ 'ਚ ਹੁੰਦੇ ਆ, ਆਪਾਂ ਆਪ ਗੀਤਕਾਰਾਂ ਕੋਲੇ ਜਾਂਦੇ ਆ, ਫਿਰ ਜਦੋਂ ਦੌਰ ਆ ਜਾਂਦਾ, ਜਦੋਂ ਅਸੀਂ ਉੱਥੇ ਲੈਵਲ ਤੇ ਪਹੁੰਚ ਜਾਂਦੇ ਆ ਜਿੱਥੇ ਪ੍ਰਮਾਤਮਾ ਨੇ ਹੁਣ ਤੁਹਾਨੂੰ ਪਹੁੰਚਾਇਆ ਤੇ ਪ੍ਰਮਾਤਮਾ ਹੋਰ ਵੀ ਤਰੱਕੀਆਂ ਬਖਸ਼ੇ, ਗੀਤਕਾਰ ਬਹੁਤ ਸਾਰੇ ਕਾਪੀਆਂ ਲੈ ਕੇ ਆਉਂਦੇ ਨੇ, ਮੇਰੇ ਕੋਲੇ ਬਹੁਤ ਅਪਰੋਚ ਆਉਂਦੀ ਆ।
ਬਹੁਤ
ਲੈ ਅੱਜ ਆ ਤੁਸੀਂ ਹੁਣ ਦੱਸਤੀ ਨਾ ਆਪਣੇ ਵਾਲੀ ਗੱਲ, ਮੇਰੇ ਕੋਲੇ ਕਈ ਗੀਤਕਾਰਾਂ ਦੇ ਫੋਨ ਆ ਜਾਣੇ ਨੇ ਵੀ ਬਿੱਲੇ ਬਾਈ ਨੂੰ ਸਾਡਾ ਗਾਣਾ ਭੇਜ ਦੀ।
ਹਾਂਜੀ।
ਇੰਨੇ ਗਾਣਿਆਂ ਦੇ ਵਿੱਚੋਂ ਸਿਲੈਕਸ਼ਨ ਕਰਨੀ ਜਿਹੜੀ ਬਹੁਤ ਔਖੀ ਹੋ ਜਾਂਦੀ ਆ। ਉਹ ਖਾਸ ਤੌਰ ਤੇ ਚੁਣਵੇਂ ਗੀਤਕਾਰ ਹੀ ਰੱਖਦੇ ਹੋ ਜਾਂ ਫਿਰ ਕੋਈ ਨਵਾਂ ਗੀਤਕਾਰ ਵੀ ਹੁੰਦਾ ਉਹ ਅੱਖੀਂ ਚੜ੍ਹ ਜਾਂਦਾ?
ਐਕਚੁਅਲੀ ਕੀ ਹੁੰਦਾ ਹੈ, ਜਿਹੜੇ ਖਾਸ ਕਰਕੇ ਕੁਛ ਕੁ ਰਾਈਟਰ ਨੇ ਜਿਹੜੇ ਮੇਰੇ ਵੀ ਟੱਚ 'ਤੇ ਨੇ, ਜਿਨ੍ਹਾਂ ਦਾ ਮੇਰੇ ਨਾਲ ਸਿੱਧੀ ਡਾਇਰੈਕਟਲੀ ਗੱਲ ਹੁੰਦੀ ਹੈ ਫੋਨ ਦੇ ਉੱਤੇ, ਉਹਨਾਂ ਨੂੰ ਤਾਂ ਅਸੀਂ ਪ੍ਰਾਇਓਰਟੀ ਦਿੰਦੇ ਦਿੰਦੇ ਹਮੇਸ਼ਾ।
ਹਾਂ
ਅਦਰਵਾਈਜ਼ ਕੀ ਹੁੰਦਾ, ਜਿਹੜੇ ਸਾਡੇ ਅਫੀਸ਼ੀਅਲ ਨੰਬਰ ਦੇ ਉੱਤੇ ਹਰਦੀਪ ਨੂੰ ਕਾਲਸ ਕਰਦੇ ਨੇ ਰਾਈਟਰ, ਡੇਲੀ 100-150 ਰਾਈਟਰ ਫੋਨ ਕਰਦੇ ਹੀ ਹੁਣ, ਉਹਦੇ ਚੋਂ ਹਰਦੀਪ ਦੀ ਆਦਤ ਹੈ ਵੀ ਉਹਨੇ ਸੁਣਨਾ ਹੀ ਜ਼ਰੂਰ ਹੁੰਦਾ, ਇੱਦਾਂ ਨਹੀਂ ਹੁੰਦਾ।
ਹਾਂ
ਉਹ ਕਹਿੰਦਾ ਬਾਈ ਮੈਨੂੰ ਚਲੋ ਫੋਨ 'ਤੇ ਨਹੀਂ ਸੁਣ ਸਕਦਾ, ਜਿਹੜੀਆਂ ਤੁਹਾਡੀਆਂ ਬੈਸਟ ਆਈਟਮ ਤੁਹਾਨੂੰ ਵਧੀਆ ਲੱਗਦੀਆਂ ਨੇ, ਦੋ ਤਿੰਨ ਗਾਣੇ ਤੁਹਾਡੇ ਮੈਨੂੰ ਤੁਸੀਂ WhatsApp ਕਰ ਦਿਓ 27 ਅੰਤਰੇ। ਤਾਂ ਫਿਰ ਜਦੋਂ ਅਸੀਂ ਇਕੱਠੇ ਹੁੰਦੇ ਹਾਂ ਗੱਡੀ ਦੇ ਵਿੱਚ ਜਾਂ ਕਿਤੇ ਸ਼ੋਅ ਲਾਉਣ ਜਾਂਦੇ ਹਾਂ ਜਦੋਂ, ਜਾਂ ਮੈਨੂੰ ਸੈਂਡ ਕਰ ਦਿੰਦਾ ਹਰਦੀਪ, ਅਸੀਂ ਸੁਣਦੇ ਜ਼ਰੂਰ ਹਾਂ।
ਹੂੰ
ਪਿੱਛੇ ਜੇ ਇੱਕ ਮੈਂ ਗਾਣੇ ਕੀਤੇ ਸੀ, ਕੋਈ ਰਾਜਸਥਾਨ ਤੋਂ ਮੁੰਡਾ ਸੀਗਾ, ਬਹੁਤ ਛੋਟੀ ਉਮਰ ਦਾ, 16-17 ਸਾਲ ਦਾ ਸੀਗਾ, ਅਤੇ ਉਹ ਪਹਿਲੀ ਵਾਰੀ ਮੋਹਾਲੀ ਆਇਆ।
ਹੂੰ
ਉਹਦਾ ਅਸੀਂ ਨੇ ਗਾਣੇ ਸੁਣੇ, ਹਰਦੀਪ ਨੇ ਮੈਨੂੰ ਸੁਣਾਏ ਨਾਲ ਦੀ, ਮੈਂ ਇਹਨੂੰ ਆਖਿਆ, ਮੈਂ ਇਹਨੂੰ ਮੁੰਡੇ ਨੂੰ ਫੋਨ ਲਾ, ਉਹਨੇ ਅੱਜ ਤੱਕ ਕੋਈ ਗਾਣਾ ਰਿਲੀਜ਼ ਨਹੀਂ ਹੋਇਆ।
ਹੂੰ
ਮੈਨੂੰ ਆਖਿਆ ਵੀ ਤੂੰ ਵੀਰੇ ਮੋਹਾਲੀ ਤੈਨੂੰ ਮੈਂ ਬੁਲਾਉਣਾ, ਰਾਜਸਥਾਨ ਸਾਈਡ ਦਾ ਸੀਗਾ।
ਹੂੰ
ਕਹਿੰਦਾ ਬਾਈ ਜੀ ਮੈਂ ਤਾਂ ਮੋਹਾਲੀ ਆਇਆ ਨਹੀਂ ਕਦੇ, ਅਤੇ ਘਰਦਿਆਂ ਨੂੰ ਵੀ ਨਹੀਂ ਪਤਾ ਵੀ ਮੈਂ ਗਾਉਣਾ, ਆਪਣਾ ਲਿਖਦਾ ਹੈਗਾ ਮੈਂ।
ਹੂੰ ਹੂੰ ਹੂੰ
ਕਹਿੰਦਾ ਬਾਈ ਮੈਂ ਬਹਾਨਾ ਮਾਰ ਕੇ ਆਊਂਗਾ, ਫਿਰ ਮੈਂ ਆ ਜਾਣਾ ਸਵੇਰੇ ਸਵੇਰੇ।
ਹੂੰ
ਉਹ ਮੁੰਡਾ ਆਇਆ ਅਤੇ ਅਸੀਂ ਨੇ ਉਹਦੇ ਦੋ ਗਾਣੇ ਰਿਲੀਜ਼ ਕੀਤੇ ਆ ਮੁੰਡੇ ਦੇ ਮੈਂ। ਅਤੇ ਬਾਕੀ ਇਹ ਨਹੀਂ ਹੈਗਾ ਵੀ ਕੋਈ ਪਰਟੀਕੂਲਰ ਵੀ ਆਪਾਂ ਇਹਨਾਂ ਤੋਂ ਹੀ ਕਰਨਾ, ਬਾਕੀ ਗੱਲ ਇਹ ਹੈ ਵੀ ਜਿਨ੍ਹਾਂ ਨਾਲ ਥੋੜ੍ਹੀ ਸਾਂਝ ਬਣੀ ਹੁੰਦੀ ਹੈ, ਤੁਸੀਂ ਉਹਨੂੰ ਜ਼ਰੂਰ ਫੋਨ ਕਰਕੇ ਕਹਿੰਦੇ ਯਾਰ ਵੀ ਮੈਨੂੰ ਇੱਦਾਂ ਦਾ ਕੁਛ ਚਾਹੀਦਾ ਵੀ ਇੱਦਾਂ ਦਾ ਆਪਾਂ ਗਾਣਾ ਜ਼ਰੂਰ ਕਰੀਏ। ਬਾਕੀ ਮੱਟ ਸ਼ੇਰੋਂ ਵਾਲੇ ਨਾਲ ਜੇ ਆਪਾਂ ਗੱਲ ਕਰੀਏ, ਮੱਟ ਸ਼ੇਰੋਂ ਵਾਲੇ ਨਾਲ ਮੇਰੀ ਇੱਕ ਵੈਸੇ ਵੀ ਕਹਿੰਦੇ ਨੇ ਭਾਗ ਬੜੇ ਵਧੀਆ ਚੱਲਦੇ ਹੈਗੇ। ਉਹਦੇ ਨਾਲ ਜਿੰਨੇ ਮੈਂ ਗਾਣੇ ਕੀਤੇ ਹੈ, ਉਹ ਸਾਰੇ ਚੱਲੇ।
ਹੂੰ
ਜਿਵੇਂ ਕਿ ਸਾਡਾ ਪਹਿਲਾ ਗਾਣਾ ਆਇਆ ਸੀ ਮੱਟ ਸ਼ੇਰੋਂ ਨਾਲ ਅੰਟੀਨੇ ਵਾਲਾ, ਉਹ ਚੱਲਿਆ।
ਹੂੰ
ਫਿਰ ਉਹਦਾ ਡੀਜੇ ਵੱਜਦਾ ਨਹੀਂ ਵਾਲੇ ਖੇਤ ਵਿੱਚ ਹੋਈ ਤੇਰੀ ਹਾਂ ਕਰਕੇ।
ਹੂੰ ਹੂੰ ਹੂੰ
ਫਿਰ ਆਇਆ ਸੀ ਲੋਕਡਾਊਨ ਟਾਈਮ ਦੇ ਵਿੱਚ 97 ਦੇ ਯਾਰ ਵਾਲਾ, ਉਹ ਬੜਾ ਚੱਲਿਆ ਸੀਗਾ।
ਹੂੰ ਹੂੰ ਮਰੂ ਮਰੂ।
ਅਤੇ ਆਹ ਹੁਣ ਮਰੂ ਮਰੂ। ਕੁਛ ਰਾਈਟਰਾਂ ਨਾਲ ਵੈਸੇ ਸਾਂਝ ਵੀ ਪੈ ਜਾਂਦੀ ਅਤੇ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਪਤਾ ਵੀ ਲੱਗ ਜਾਂਦਾ ਤੁਹਾਡੀ ਤਬੀਅਤ ਦਾ ਵੀ ਤੁਸੀਂ ਕੀ ਸੁਣਦੇ ਹੋ, ਕੀ ਗਾਉਂਦੇ ਹੋ, ਇੱਦਾਂ ਦਾ।
ਹੂੰ ਮਤਲਬ ਕਾਲਾ ਰੰਗ ਖਾਸ ਹੱਕ ਦਿਲ ਦੇ।
ਕਾਲਾ ਰੰਗ, ਕਾਲਾ ਰੰਗ, ਅੱਛਾ ਮੈਂ ਕੱਪੜਿਆਂ ਕਰਕੇ ਤਾਂ ਨਹੀਂ ਕਹਿ।
ਹੂੰ ਕਿਉਂਕਿ ਅੱਜ ਪਾਇਆ ਵੀ ਕਾਲਾ ਤੇ ਕਿਉਂਕਿ ਸ਼ੁਰੂਆਤ ਵੀ ਉੱਥੋਂ ਹੋਈ ਸੀ ਮੇਰੇ ਕਾਲੇ ਰੰਗ ਦੇ ਯਾਰ ਤੋਂ, ਹੈਨਾ?
ਹਾਂ ਹਾਂ, ਇਹ ਕਾਲੇ ਰੰਗ ਦੀ ਕੋਈ ਇਹ ਤਾਂ ਨਹੀਂ ਕਹਿ ਸਕਦੇ ਵੀ ਮੈਨੂੰ ਕਾਲੇ ਰੰਗ ਨਾਲ ਕੋਈ ਬਾਹਲਾ ਜ਼ਿਆਦਾ ਉਹ ਹੈਗਾ, ਪਰ ਕਾਲੇ ਰੰਗ ਤੋਂ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਮੇਰੀ ਸ਼ੁਰੂਆਤ ਇਸ ਗਾਣੇ ਨਾਲ ਹੋਈ ਸੀ।
ਹੂੰ
ਕਾਲਾ ਰੰਗ ਮੈਨੂੰ ਹੁਣ ਉਦੋਂ ਜ਼ਿਆਦਾ ਫੇਵਰਟ ਹੋ ਗਿਆ ਕਿਉਂਕਿ ਉਸ ਗਾਣੇ ਕਰਕੇ ਮੇਰੇ ਪੈਰ ਲੱਗੇ ਇੰਡਸਟਰੀ ਦੇ ਵਿੱਚ, ਮੇਰੀ ਪਹਿਚਾਣ ਬਣੀ ਉਸ ਗਾਣੇ ਕਰਕੇ, ਅਤੇ ਓਬਵੀਅਸਲੀ ਹੁਣ ਕਾਲੇ ਮੈਨੂੰ।
ਮੈਨੂੰ ਹੁਣ ਵੀ ਦਿਨ ਯਾਦ ਨੇ ਜਦੋਂ ਉਹ ਯੂਨੀਵਰਸਿਟੀ ਦੇ ਸਫੈਦਿਆਂ ਦੇ ਕੋਲੇ ਗਾਣੇ ਦੇ ਫਿਲਮਾਂਕਣ, ਹੈ ਨਾ?
ਜੀ
ਹਾਲਾਂਕਿ ਮੈਨੂੰ ਲੱਗਦਾ 23, 24, 25 ਸਾਲ ਪੁਰਾਣੀਆਂ ਗੱਲਾਂ ਨੇ, ਉਹ ਸਾਨੂੰ ਅੱਜ ਲੱਗਦੀਆਂ ਕਿ ਅਸੀਂ ਅੱਜ ਵੀ ਉਸੇ ਤਰੀਕੇ ਦੇ ਨਾਲ ਇੱਕ ਦੂਜੇ ਦੇ ਨਾਲ ਜੁੜੇ ਹੋਏ ਹਾਂ, ਮਿਲਣਾ।
ਬਹੁਤ, ਹਾਂ। ਵੈਸੇ ਮੈਂ ਇੰਨਾ ਲੰਬਾ ਦਿਨ ਨਹੀਂ ਦੱਸਦਾ, ਤੂੰ ਇਹ ਸਭ ਉਮਰ ਵੀ ਦੱਸ ਦੇਣੀ ਹੈ ਵੀ ਆਪਾਂ ਉਸ ਵੇਲੇ ਦੇ ਹੈ।
ਨਹੀਂ, ਅਸੀਂ ਯੰਗ ਹੀ ਹਾਂ, ਇਹਦੇ 'ਚ ਕੋਈ ਦੋ ਰਾਏ ਨਹੀਂ, 20 ਸਾਲ ਦੀਆਂ।
ਹਾਂ, ਰਾਤਾਂ ਰੂਤਾਂ ਕੱਢ ਕੇ 20 ਕੁ ਸਾਲ ਦੇ ਹੀ ਆ।
ਹਾਂ, ਤੇ ਅੱਛਾ ਬਈ ਇੱਕ ਗਾਣਾ ਮੈਨੂੰ ਹੋਰ ਯਾਦ ਆਉਂਦਾ, ਕਿਉਂਕਿ ਮੈਨੂੰ ਨਾ ਜੇ ਹੁਣ ਮੈਂ ਕੱਲੇ ਕੱਲੇ ਗਾਣੇ ਦੀ ਗੱਲ ਕਰ ਲਾਂ ਨਾ ਬਿੱਲੇ ਬਾਰੇ, ਸਾਰੇ ਗਾਣਿਆਂ ਦੀ ਇੰਟਰਵਿਊ ਬਹੁਤ ਲੰਬੀ ਹੋ ਜਾਣੀ ਆ। ਇਸੇ ਕਰਕੇ ਨਾ ਮੈਂ ਦੋ ਕੁ ਗਾਣੇ ਰੱਖੇ ਸੀਗੇ ਵੀ ਜਿਨ੍ਹਾਂ ਦੇ ਬਾਰੇ ਮੈਂ ਖਾਸ ਗੱਲ ਕਰਨੀ ਕਰਨੀ ਆ। ਉਹ ਗਾਣਾ ਨਾ ਜਦੋਂ ਅੱਖਾਂ ਮੀਚ ਲਈਏ, ਕਿਸੇ ਨੂੰ ਵੀ ਪੰਜਾਬੀ ਆਡੀਅੰਸ 'ਚ ਕਿਸੇ ਨੂੰ ਵੀ ਕਹਿ ਦੋ ਵੀ Kulwinder Billa is equal to, ਉਹ ਆਊਗਾ ਮੇਰਾਦੇਸਹੋਵੇਪੰਜਾਬ।
ਮੇਰਾ ਦੇਸ ਹੋਵੇ ਪੰਜਾਬ।
ਭਈ ਉਹ ਇੱਕ ਤਾਂ ਮੈਂ ਸੁਣਨਾ ਚਾਹੁੰਦਾ, ਮੈਨੂੰ ਲੱਗਦਾ ਸ਼ਾਇਦ ਆਪਣੀ ਯੂਨੀਵਰਸਿਟੀ ਦੀ ਉਹ ਘਟਨਾ ਜਦੋਂ ਗੁਰਦਾਸ ਮਾਨ ਸਾਹਿਬ ਨੇ ਕਿਹਾ ਸੀਗਾ, ਹੈ ਨਾ, ਉਹ ਕੀ ਹੋਇਆ ਸੀਗਾ?
ਜੀ ਜੀ ਜੀ। ਐਕਚੁਅਲੀ 2012 ਦੇ ਵਿੱਚ ਇਹ ਮੇਰਾ ਗਾਣਾ ਰਿਲੀਜ਼ ਹੋਇਆ ਸੀਗਾ।
ਜੀ।
ਪਹਿਲਾਂ ਤਾਂ ਮੈਂ ਆਪਦੇ ਆਪ ਨੂੰ ਬੜਾ ਲੱਕੀ ਸਮਝਦਾ ਕਿ ਇਹੋ ਜਿਹਾ ਗਾਣਾ ਮੇਰੇ ਹਿੱਸੇ ਆਇਆ ਜੋ ਅੱਜ ਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਉਹ ਲੋਕ ਗੀਤ ਹੀ ਬਣ ਚੁੱਕਿਆ ਹੈਗਾ ਆਲਮੋਸਟ।
ਹਾਂ।
ਕੋਈ ਵੀ ਜਿੱਥੇ ਕੋਈ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ ਹੁੰਦਾ, ਕੋਈ ਮੇਰੇ ਵੱਲੋਂ ਵੀ ਪਰਫੋਰਮ ਕਰਨਾ ਹੁੰਦਾ, ਸਕੂਲਾਂ 'ਚ ਬੱਚਿਆਂ ਵੱਲੋਂ ਕੋਈ ਨਾ ਕੋਈ ਆਪਣੀ ਪਰਫੋਰਮੈਂਸ ਦੇਣੀ ਹੁੰਦੀ ਅਤੇ ਗਾਣੇ ਦੇ ਉੱਤੇ ਕੋਰੀਓਗ੍ਰਾਫੀ ਵੀ ਹੁੰਦੀ ਹੈ।
ਹੂੰ
ਮੈਂ ਜਦੋਂ ਇਹ ਗਾਣਾ 2012 ਦੇ ਵਿੱਚ ਮੇਰਾ ਰਿਲੀਜ਼ ਹੋਇਆ, ਉਸ ਟਾਈਮ ਦੇ ਵਿੱਚ ਗੁਰਦਾਸ ਮਾਨ ਸਾਹਿਬ ਹੋਰਾਂ ਦਾ ਟੂਰ ਚੱਲ ਰਿਹਾ ਸੀ ਆਸਟ੍ਰੇਲੀਆ, ਅਤੇ ਉਹਨਾਂ ਨੇ ਕਿਸੇ ਸਟੇਜ 'ਤੇ ਤਾਰੀਫ ਕੀਤੀ, ਕੋਈ ਨਵਾਂ ਮੁੰਡਾ ਹੈਗਾ ਵੀ ਉਹਦਾ ਇੱਕ ਗਾਣਾ ਆਇਆ ਬੜਾ ਵਧੀਆ, ਮੈਨੂੰ ਬਹੁਤ ਚੰਗਾ ਲੱਗਿਆ।
ਹੂੰ ਹਾਂ।
ਉਹ ਮੈਨੂੰ ਮੇਰਾ ਇੱਕ ਦੋਸਤ ਸ਼ੋਅ ਦੇਖਣ ਗਿਆ ਹੋਇਆ ਸੀ, ਮੈਨੂੰ ਜਦੋਂ ਫੋਨ ਕਰਿਆ, ਮੈਨੂੰ ਐਡਾ, ਮੈਂ ਯੂਨੀਵਰਸਿਟੀ ਸੀ, ਮੈਨੂੰ ਚਾਅ ਨਹੀਂ ਚੱਕਿਆ ਗਿਆ ਮੇਰਾ ਵੀ ਅੱਛਾ ਯਾਰ ਵੀ ਮੇਰੀ ਗੁਰਦਾਸ ਮਾਨ ਸਾਹਿਬ ਨੇ ਮੇਰੀ ਗੱਲ ਕਰੀ।
ਹੂੰ ਹੂੰ
ਉਸ ਤੋਂ ਕੁਛ ਸਮੇਂ ਬਾਅਦ ਹੀ ਜਦੋਂ ਟੂਰ ਤੋਂ ਵਾਪਸ ਆਏ, ਖੰਨੇ ਇੱਕ ਸਾਡਾ ਦੋਸਤ ਸੀਗਾ, ਉਹਦੇ ਵਿਆਹ ਦੇ ਵਿੱਚ ਗੁਰਦਾਸ ਮਾਨ ਸਾਹਿਬ ਪਰਫੋਰਮ ਕਰ ਰਹੇ ਸੀ।
ਹਾਂ
ਆਪਾਂ ਯੂਨੀਵਰਸਿਟੀ ਵਾਲੇ ਜਿਵੇਂ ਦੋਸਤ ਮਿੱਤਰ ਆਪਾਂ ਵਿਆਹ ਦੇ ਵਿੱਚ ਸਾਹਮਣੇ ਮੂਹਰੇ ਨੱਚ ਰਹੇ ਸੀਗੇ।
ਹਾਂ
ਉਦੋਂ ਸਿੰਗਰ ਜ਼ਰੂਰ ਬਣ ਗਏ ਸੀ, ਪਰ ਐਡੇ ਫੇਮਸ ਸਿੰਗਰ ਨਹੀਂ ਸੀ ਬਣੇ ਵੀ ਬਹੁਤੀ ਤੁਹਾਡੀ ਪਹਿਚਾਣ ਬਣ ਗਈ ਸੀ। ਰਹਿੰਦਾ ਵੀ ਯੂਨੀਵਰਸਿਟੀ ਹੁੰਦਾ ਸੀ, ਮੈਂ ਪਹਿਲੀਆਂ ਦੋ ਐਲਬਮਾਂ ਤੱਕ ਮੈਂ ਯੂਨੀਵਰਸਿਟੀ ਰਿਹਾ।
ਹਾਂ।
ਅਤੇ ਜਦੋਂ ਗੁਰਦਾਸ ਮਾਨ ਸਾਹਿਬ ਨੂੰ ਦੇਖਿਆ ਵੀ ਉਹ ਮੁੰਡਾ ਤਾਂ ਉਹ ਹੈ ਜਿਹਦੀ ਮੈਂ ਗੱਲ ਕਰਦਾ ਸੀਗਾ, ਵੀ ਸਾਹਮਣੇ ਉਹ ਨੱਚੀ ਜਾਂਦਾ, ਪਛਾਣ ਲਿਆ ਉਹਨਾਂ ਨੇ।
ਅੱਛਾ, ਪਛਾਣ ਲਿਆ ਉਹਨਾਂ ਨੇ। ਹਾਂ
ਅਤੇ ਉਹਨਾਂ ਦੀ ਯਾਦਦਾਸ਼ਤ ਤਾਂ ਹੈ ਹੀ ਕਮਾਲ ਦੀ ਹੈ, ਬਾਕੀ ਚਲੋ ਟੀਮ ਵੀ ਦੱਸ ਦਿੰਦੀ ਹੈ, ਚਲੋ ਉਹਨਾਂ ਨੇ ਜਿੱਦਾਂ ਵੀ ਪਛਾਣਿਆ।
ਹਾਂ ਹਾਂ ਹਾਂ।
ਅਤੇ ਉਸ ਟਾਈਮ ਦੇ ਵਿੱਚ ਫਿਰ ਉਹਨਾਂ ਨੇ ਬੋਲਿਆ ਵੀ ਅੱਜ ਦੇ ਯੁੱਗ ਦਾ ਮੇਰਾ ਸਭ ਤੋਂ ਫੇਵਰਟ ਗਾਣਾ ਹੈ ਮੇਰਾ ਦੇਸ ਹੋਵੇ ਪੰਜਾਬ। ਮੈਨੂੰ ਲੱਗਦਾ ਵੀ ਮੈਨੂੰ ਬਹੁਤ ਉਸ ਤੋਂ ਬਾਅਦ ਬਥੇਰੇ ਅਵਾਰਡ ਵੀ ਮਿਲ ਗਏ, ਬਹੁਤ ਲੋਕਾਂ ਨੇ, ਵੱਡੇ ਵੱਡੇ ਲੋਕਾਂ ਨੇ ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ ਹੋਣੀ, ਬਹੁਤ ਚੰਗਾ ਕਿਹਾ ਹੋਊ, ਪਰ ਮੇਰੇ ਲਈ ਸਭ ਤੋਂ ਵੱਡਾ ਅਵਾਰਡ ਅੱਜ ਤੱਕ ਦਾ ਉਹੀ gurdasmaan ਸਾਹਿਬ ਵਾਲਾ, ਜਦੋਂ ਉਹਨਾਂ ਨੇ ਕਿਹਾ ਸੀ ਵੀ ਇਹ ਮੁੰਡਾ ਮਿਲਿਆ, ਇਹਨੂੰ ਜ਼ਰੂਰ ਸੁਣ। ਫਿਰ ਅਸੀਂ ਇਕੱਠਿਆਂ ਨੇ ਗਾਇਆ, ਮਾਨ ਸਾਹਿਬ ਨੇ ਡਫਲੀ ਵਜਾਈ ਤੇ ਉਹ ਇੱਕ ਕਮਾਲ ਦਾ ਦਿਨ ਸੀਗਾ ਮੇਰੇ ਲਈ।
ਬਿਲਕੁਲ ਜੀ, ਉਹ ਗੀਤ ਸੱਚੀ ਵਾਕਈ ਇੱਕ ਲੋਕ ਗੀਤ ਬਣ ਚੁੱਕਿਆ, ਪਰ ਇਕੱਲਾ ਉਹ ਗੀਤ ਨਹੀਂ, ਹੋਰ ਵੀ ਬਹੁਤ ਸਾਰੇ ਜੇਕਰ ਗੀਤ ਅਸੀਂ ਕੁਲਵਿੰਦਰ ਬਿੱਲੇ ਤੋਂ ਸੁਣੀਏ ਜਾਂ ਦੇਖੀਏ ਤਾਂ ਉਹ ਲੋਕ ਗੀਤਾਂ ਵਰਗੇ ਨੇ। ਤੇ ਜੇਕਰ ਤੁਸੀਂ ਵੀ ਇਹ ਲੋਕ ਗੀਤਾਂ ਵਰਗੇ ਗੀਤ ਸੁਣਿਆ ਨਾ, ਤਾਂ 24 ਮਈ ਦਾ ਦਿਨ ਜ਼ਰੂਰ ਯਾਦ ਰੱਖਿਓ। ਕਰੈਨਬਰਨ ਰੇਸ ਕੋਰਸ ਦੇ ਵਿੱਚ ਬਾਈ ਬਿੱਲੇ ਹੁਣਾਂ ਨੇ ਇਹ ਸਾਰੇ ਗੀਤ ਲਾਈਵ ਸੁਣਾਉਣੇ ਨੇ। ਖਾਸ ਤੌਰ ਤੇ ਆਪਾਂ ਆਪਣੀ ਫਰਮਾਇਸ਼ ਤੇ ਮੇਰਾ ਦੇਸ ਹੋਵੇ ਪੰਜਾਬ ਬਾਰ-ਬਾਰ ਸੁਣਨਾ। ਸੋ ਤੁਸੀਂ ਸਾਰਿਆਂ ਨੇ ਆਪ ਆਉਣਾ, ਆਪਣੇ ਮਾਪੇ, ਆਪਣੇ ਬਜ਼ੁਰਗਾਂ ਨੂੰ ਜ਼ਰੂਰ ਲੈ ਕੇ ਆਇਓ, ਕਿਉਂਕਿ ਬਿੱਲੇ ਹੁਣਾਂ ਨੇ ਜਦੋਂ ਲਾਈਵ ਸ਼ੁਰੂ ਕਰਨਾ ਨਾ, ਤਾਂ ਜਿਹੜਾ ਰੰਗ ਬਣਨਾ ਉਹ ਦੇਖਣ ਵਾਲਾ ਹੀ ਹੋ ਜਾਂਦਾ। ਬਿੱਲੇ ਬਾਈ, ਮੇਰੀ ਇੱਕ ਸੱਚ ਮੈਨੂੰ ਹੋਰ ਗੱਲ ਯਾਦ ਆ ਗਈ, 24 ਮਈ ਨੂੰ ਖਾਸ ਸੱਦਾ ਬਿੱਲੇ ਬਾਈ ਵੱਲੋਂ ਵੀ ਆ। ਉਹ ਪਤਾ ਕਿਉਂ ਆ? ਕਿਉਂਕਿ ਬਿੱਲਾ ਬਾਈ ਆਪ ਸਾਊਥ ਈਸਟ ਦੇ ਵਿੱਚ ਰਹਿੰਦੇ ਰਹੇ ਨੇ, ਇੱਥੇ ਇਹਨਾਂ ਦਾ ਪਰਿਵਾਰ ਰਹਿੰਦਾ ਰਿਹਾ।
ਸਾਡਾ ਹੁਣ ਵੀ ਘਰ ਹੈ ਕਰੈਨਬਰਨ ਦੇ ਵਿੱਚ ਘਰ ਹੈ।
ਲਓ, ਕਰੈਨਬਰਨ ਬਾਈ ਹੁਣਾਂ ਦਾ ਆਪਦਾ ਘਰ ਆ। ਸੋ ਬਾਈ ਹੁਣਾਂ ਨੇ ਆਪਦੇ ਘਰੇ ਤੁਹਾਨੂੰ ਇਨਵੀਟੇਸ਼ਨ ਇਸੇ ਕਰਕੇ ਖਾਸ ਆ। ਬਿੱਲੇ ਬਾਈ, ਹੋਰ ਹੁਣ ਕਿਉਂਕਿ ਫਿਲਮਾਂ ਵੀ ਉਧਰ ਵੀ ਆਪਣਾ ਧਿਆਨ ਆ, ਬਾਕੀ ਕਿਉਂਕਿ ਅੱਗੇ ਇੱਕ ਸੱਚ ਹੋਰ ਤੁਹਾਡੀ ਖਾਸੀਅਤ ਜਿਹੜੀ ਹੈ ਨਾ, ਕਿੰਨੀਆਂ ਕੁ ਗੱਲਾਂ ਮੈਨੂੰ ਯਾਦ ਆ ਜਾਣੀਆਂ, ਯਾਰੀ ਦੋਸਤੀ ਨਹੀਂ ਭੁੱਲਦੇ ਤੁਸੀਂ।
ਜੀ।
ਉਹ ਜੇ 97 ਦਾ ਗਾਣਾ ਸੀਗਾ ਤਾਂ 97 ਵਾਲੇ ਯਾਰ ਸੱਚੀ ਅੱਜ ਕੱਲ੍ਹ ਵੀ ਮੈਂ ਆਪਣੇ ਉਹੀ ਯਾਰ ਦੋਸਤ ਨੇ, ਉਹ ਸੱਚੀ ਨਾਲ ਤੁਰੇ ਆਉਂਦੇ ਨੇ, ਹਨਾ? ਤੇ ਬਈ ਕਿਵੇਂ ਲੱਗਦਾ ਜਦੋਂ ਇੰਨੇ ਕੁ ਹੁਣ ਕਦੇ ਕਦੇ ਕਿਸੇ ਦੇਸ਼, ਕਦੇ ਕਿਸੇ ਦੇਸ਼, ਉਹ ਦਿਨ ਮਿਸ ਕਰਦੇ ਹੋ ਜਾਂ ਯਾਰਾਂ ਦੋਸਤਾਂ ਨੂੰ ਉਵੇਂ ਮੇਲ ਮਿਲਾਪ ਹੋ ਜਾਂਦਾ?
ਆਲਮੋਸਟ ਜਿਵੇਂ ਯੂਨੀਵਰਸਿਟੀ ਦੀ ਵੀ ਗੱਲ ਕਰਾਂ, ਕਾਲਜ ਦੀ ਵੀ ਗੱਲ ਕਰਾਂ, ਮੋਸਟ ਆਫ ਮੇਰੇ ਜਿਹੜੇ ਦੋਸਤ ਮਿੱਤਰ ਨੇ ਸਾਰੇ ਮੇਰੇ ਨਾਲ ਹਾਲੇ ਤੱਕ ਜੁੜੇ ਹੋਏ ਨੇ, ਅਸੀਂ ਇਕੱਠੇ ਹੁੰਦੇ ਹੀ ਰਹਿੰਦੇ ਹਾਂ। ਕਮਰ ਵਰਗੇ ਤਾਂ ਅਸੀਂ ਚਲੋ ਅਸੀਂ ਮੋਹਾਲੀ ਰਹਿੰਦੇ ਹਾਂ, ਮਿਲਦੇ ਰਹਿੰਦੇ ਹਾਂ। ਹੋਰ ਵੀ ਜਿਹੜੇ ਇਸ ਫੀਲਡ ਤੋਂ ਹਟ ਕੇ ਹੋਰ ਵੀ ਮੇਰੇ ਦੋਸਤ ਨੇ ਸਾਰੇ, ਜਿਹੜਾ ਮੁੰਡਾ ਮੇਰਾ ਕੰਮ ਵੀ ਦੇਖਦਾ ਸਾਰਾ, ਉਹ ਵੀ ਮੇਰਾ ਪੁਰਾਣਾ ਦੋਸਤ ਹੀ ਹੈ, 20-25 ਸਾਲ ਪੁਰਾਣਾ। ਉਹਦੇ ਕੋਲ ਗੱਡੀ ਹੁੰਦੀ ਸੀ, ਮੇਰੇ ਕੋਲ ਮੋਟਰਸਾਈਕਲ ਹੁੰਦਾ ਸੀਗਾ, ਤੇ ਅੱਜ ਦੇ ਟਾਈਮ ਦੇ ਵਿੱਚ ਹਰਦੀਪ ਹੀ ਮੇਰਾ ਸਾਰਾ ਕੰਮ ਹੈ। ਸਾਰੇ ਦੋਸਤ ਮੇਰੇ ਨਾਲ ਉਵੇਂ ਹੀ ਜੁੜੇ ਹੋਏ ਨੇਗੇ।
ਹਾਂ, ਤੇ ਬਈ ਪਿੰਡ ਗੇੜਾ ਲੱਗ ਜਾਂਦਾ ਹੁਣ?
ਪਿੰਡ ਗੇੜਾ ਲਾਉਣ ਦੀ ਫੁੱਲ ਕੋਸ਼ਿਸ਼ ਕਰੀਦੀ ਹੁੰਦੀ ਹੈ। ਜ਼ਿਆਦਾਤਰ ਜਦੋਂ ਅਸੀਂ ਅਕਤੂਬਰ ਤੋਂ ਲੈ ਕੇ ਮਾਰਚ ਤੱਕ ਜ਼ਿਆਦਾਤਰ ਅਸੀਂ ਵੈਡਿੰਗ ਸ਼ੋਅ ਦੇ ਵਿੱਚ ਬਿਜ਼ੀ ਹੁੰਦੇ ਹਾਂ ਉਦੋਂ ਉਸ ਮਹੀਨੇ ਇੰਡੀਆ ਤਾਂ ਉਦੋਂ ਆਇਆ ਹੁੰਦਾ ਵੀ ਜਦੋਂ ਅਸੀਂ ਮਾਨਸਾ ਵਾਲੀ ਸਾਈਡ ਸ਼ੋਅ ਹੁੰਦਾ, ਫਿਰ ਇੱਕ ਦਿਨ ਅਸੀਂ ਪਹਿਲਾਂ ਜਾਂਦੇ ਹਾਂ ਤੇ ਕੋਸ਼ਿਸ਼ ਕਰੀਦੀ ਵੀ ਅਗਲੇ ਦਿਨ ਸ਼ੋਅ ਨਾ ਹੋਵੇ ਤੇ ਇੱਕ ਦਿਨ ਫੇਰ ਰਹਿ ਕੇ ਆਉਂਦੇ ਹਾਂ। ਉਸ ਟਾਈਮ ਦੇ ਵਿੱਚ ਜ਼ਿਆਦਾ ਗੇੜੇ ਲੱਗਦੇ, ਅਦਰਵਾਈਜ਼ ਫਿਰ ਮਾਰਚ ਤੋਂ ਬਾਅਦ ਤਾਂ ਫਿਰ ਬਾਹਰਲੇ ਵਗੈਰਾ ਟੂਰ ਵਗੈਰਾ ਚੱਲ ਪੈਂਦੇ ਹੈਗੇ, ਫਿਰ ਉੱਧਰ ਜ਼ਿਆਦਾ ਹੋ ਜਾਂਦੇ।
ਸੋ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੜਾ ਗੀਤ ਆ ਜਿਹੜਾ 24 ਮਈ ਨੂੰ ਤੁਸੀਂ ਬਾਈ ਹੁਣਾਂ ਤੋਂ ਲਾਈਵ ਸੁਣਨਾ। ਪਰ ਕਿਉਂਕਿ ਟਾਈਮ ਆ ਜਿਹੜਾ ਬਹੁਤ ਥੋੜਾ ਬਾਈ ਹੁਣਾਂ ਕੋਲੇ, ਪਰ ਇਹ ਨਹੀਂ ਹੋ ਸਕਦਾ ਕਿ ਬਿੱਲਾ ਆਪਣੇ ਕੋਲੇ ਆਇਆ ਹੋਵੇ ਤੇ ਆਪਾਂ ਬਾਈ ਤੋਂ ਕੋਈ ਗਾਣਾ ਨਾ ਸੁਣਿਆ ਹੋਵੇ। ਬਿੱਲੇ ਬਾਈ, ਕੋਈ ਵੀ ਆਉਣ ਵਾਲਾ ਗਾਣਾ ਜਾਂ ਜਿਹੜਾ ਦਿਲ ਦੇ ਕਰੀਬ ਹੋਵੇ, ਖਾਸ ਤੌਰ ਤੇ BOL Punjabi Nu ਦੇ ਦਰਸ਼ਕਾਂ ਲਈ।
ਬਿਲਕੁਲ ਬਿਲਕੁਲ। ਤੇ ਬਾਕੀ ਪਹਿਲਾਂ ਤਾਂ ਜਿੱਦਾਂ ਸੋਨੀ ਬਾਈ ਵੱਲੋਂ ਤੁਹਾਨੂੰ ਸੱਦਾ ਦੇ ਚੁੱਕੇ ਹਾਂ ਕਿ 24 ਮਈ ਨੂੰ ਮੈਲਬਰਨ ਦੇ ਵਿੱਚ ਖੁੱਲ੍ਹਾ ਆਪਣਾ ਅਖਾੜਾ ਲੱਗਣਾ ਹੈ। ਮੇਲਾ ਜ਼ਰੂਰ, ਮੈਂ ਸੋਚਿਆ ਮੈਂ ਆਪਾਂ ਫ੍ਰੀ ਮੇਲਾ ਕਰਾਂਗੇ। ਰੀਜ਼ਨ ਕੀ ਹੈ? ਕਿਉਂਕਿ ਪਿਆਰ ਬਹੁਤ ਕਰਦੇ ਆ ਹਰ ਇੱਕ ਤਰ੍ਹਾਂ ਦਾ ਸਰੋਤਾ, ਬੀਬੀਆਂ, ਬਜ਼ੁਰਗ, ਬੱਚੇ ਜਦੋਂ ਆਉਣਗੇ, ਇੱਕ ਨਾਲੇ ਤਾਂ ਮੇਲਾ ਦੇਖਣਗੇ ਤੇ ਇੱਕ ਕਲਾਕਾਰ ਵੀ ਮੈਨੂੰ ਲੱਗਦਾ ਮੈਂ ਉੱਦਾਂ ਦਾ ਹੈਗਾ, ਮੇਰੇ ਉੱਦਾਂ ਦੇ ਗੀਤ ਹੈਗੇ ਨੇ ਜੋ ਮੇਲਿਆਂ ਵਾਲੇ ਸਟਾਈਲ ਦੇ ਚੀਜ਼ਾਂ ਨੇ। ਤੇ ਬਾਕੀ ਸਾਰਿਆਂ ਨੂੰ ਹੁਣੀ ਮੇਰੇ ਵੱਲੋਂ ਸੱਦਾ ਹੈ ਕਿ ਜ਼ਰੂਰ ਆਇਓ। ਪੈਸਾ ਤੁਸੀਂ ਕਮਾਉਂਦੇ ਹੋ ਤੇ ਉਹ ਪੈਸਾ ਪਰ ਕਿਤੇ ਤੁਸੀਂ ਨਹੀਂ ਚਲੇ ਤਾਂ ਟਿਕਟ ਸ਼ੋਅ ਹੈ ਨਹੀਂਗਾ, ਕਿਤੇ ਨਾ ਕਿਤੇ ਆਪਣੀ ਕਿਤੇ ਤੁਸੀਂ ਉੱਥੇ ਕੋਈ ਨਾ ਕੋਈ ਚੀਜ਼ ਸਟਾਲ ਵਗੈਰਾ ਕੁਝ ਵੀ ਲਓ, ਉੱਥੇ ਆ ਕੇ ਥੋੜ੍ਹਾ ਬਹੁਤਾ ਖਰਚ ਕਰਿਓ, ਆਪਣਾ ਟਾਈਮ ਜ਼ਰੂਰ ਖਰਚ ਕਰਿਓ। ਕਹਿੰਦੇ ਨੇ ਵੀ ਕਿ ਗਾਣਾ ਮਰੂ ਮਰੂ ਵਾਲੇ ਗਾਣੇ ਦੀ ਮੈਂ ਜ਼ਰੂਰ ਸੁਣਾਉਣਾ। ਹੋ ਤੋਟ ਰੱਖੀ ਨਾ ਤੰਗੀ ਰੱਬ ਨੇ, ਸਿਹਤ ਬਖਸ਼ੀ ਐ ਚੰਗੀ ਰੱਬ ਨੇ, ਕਿੰਨੀ ਸੋਹਣੀ ਦਿੱਤੀ ਦੇਖਣ ਨੂੰ ਦੁਨੀਆ ਰੰਗ ਬਰੰਗੀ ਰੱਬ ਨੇ। ਆਜੋ ਅੱਜ ਵਿੱਚ ਜਿਉਣਾ ਸਿੱਖੀਏ, ਆਜੋ ਅੱਜ ਵਿੱਚ ਜਿਉਣਾ ਸਿੱਖੀਏ, ਦੇਖੀ ਜਾਊ ਜਦ ਮਰਨਾ। ਹੋ ਮਿੱਤਰੋ ਮਰੂ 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 ਕਿਉਂ ਕਰਨਾ, ਹੋ ਮਿੱਤਰੋ ਮਰੂ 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 ਕਿਉਂ ਕਰਨਾ। ਇੱਕ ਚੰਗਾ ਟਾਈਮ ਕੱਢੀਏ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ, ਜ਼ਰੂਰ ਤੁਸੀਂ ਆਇਓ, ਕਿਉਂਕਿ ਪੈਸਾ ਤੁਸੀਂ ਰੋਜ਼ ਕਮਾਉਂਦੇ ਹੋ, ਜਿਹੜੇ ਕੰਮ ਲਈ ਤੁਸੀਂ ਇਸ ਮੁਲਕ ਦੇ ਵਿੱਚ ਆਏ ਹੋ, ਪਰ ਤੁਸੀਂ ਆਪਣਾ ਫਨ, ਮਸਤੀ, ਜ਼ਿੰਦਗੀ ਦਾ ਆਨੰਦ ਲੈਣਾ ਨਾ ਭੁੱਲਿਓ, ਕਿਉਂਕਿ 24 ਮਈ ਨੂੰ ਆਪਾਂ ਪਰਫਾਰਮ ਕਰਾਂਗੇ ਕਿ ਖੌਰੇ ਜ਼ਿੰਦਗੀ ਫੇਰ ਦੁਬਾਰਾ ਮਿਲਣੀ ਹੈ ਕਿ ਨਹੀਂ। ਜ਼ਰੂਰ ਮਿਲਾਂਗੇ ਆਪਾਂ 24 ਮਈ ਨੂੰ, ਜਿਉਂਦੇ ਰਹੇ ਤਾਂ।
ਬਿਲਕੁਲ ਜੀ, ਖੌਰੇ ਜ਼ਿੰਦਗੀ ਫੇਰ ਦੁਬਾਰਾ ਮਿਲਣੀ ਹੈ ਕਿ ਨਹੀਂ। ਇਸ ਤੋਂ ਇਲਾਵਾ ਬਹੁਤ ਸਾਰੇ ਗੀਤ ਲਾਈਵ ਤੁਹਾਡੇ ਨਾਲ, ਤੁਹਾਡੇ ਕੋਲੇ ਇੱਕ ਮੌਕਾ, ਉਹ ਵੀ ਫ੍ਰੀ ਦਾ ਮੌਕਾ, ਕਿਉਂਕਿ ਉਸ ਦਿਨ ਬਹੁਤ ਸਾਰੇ ਹੋਰ ਲੋਕਾਂ ਨੇ ਵੀ ਆਉਣਾ। ਤੁਸੀਂ ਆਪਣਾ ਕੰਮਕਾਰ ਛੱਡ ਕੇ 2 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਸਾਰਾ ਮੇਲਾ ਚੱਲਣਾ, ਤੁਸੀਂ ਆਉਣਾ। ਬਾਈ ਹੁਣਾਂ ਨੇ ਜਦੋਂ ਸਟੇਜ ਤੇ ਆ ਗਏ ਤਾਂ ਸ਼ਾਇਦ ਉੱਥੇ ਕੁਰਸੀ ਆ ਤੁਹਾਨੂੰ ਨਾ ਮਿਲੇ, ਖੜ੍ਹ ਕੇ ਵੀ ਦੇਖ ਲਾਂਗੇ, ਕਿਉਂਕਿ ਮੇਲਾ ਦੇਖਣ ਵਾਲਾ ਚੀਜ਼ ਹੈ। ਸੋ ਬਿਲਕੁਲ ਬਾਈ, ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਮੈਂ ਇਸ ਇੰਟਰਵਿਊ ਤੋਂ ਬਾਅਦ ਤਾਂ ਬਾਈ ਨਾਲ ਹੁਣ ਬੈਠ ਕੇ ਖੁੱਲ੍ਹੀਆਂ ਗੱਲਾਂ ਕਰਨੀਆਂ ਨੇ। ਸੁਨੇਹਾ ਤੁਹਾਡੇ ਲਈ ਸੀ ਖਾਸ ਤੌਰ ਤੇ। ਥੱਲੇ ਨੰਬਰ ਦਿੱਤੇ ਹੋਏ ਨੇ ਪ੍ਰਬੰਧਕਾਂ ਦੇ, ਜੇਕਰ ਤੁਸੀਂ ਕੋਈ ਖਾਸ ਜਾਣਕਾਰੀ ਲੈਣੀ ਆ ਉਹਨਾਂ ਨਾਲ ਲੈ ਸਕਦੇ ਹੋ, ਸਪਾਂਸਰਸ਼ਿਪ ਬਾਰੇ ਗੱਲ ਕਰਨੀ ਆ ਉਹਨਾਂ ਨਾਲ ਕਰ ਸਕਦੇ ਹੋ ਥੱਲੇ ਦਿੱਤੇ ਨੰਬਰਾਂ ਤੇ। ਰੇਸ ਕੋਰਸ ਦਾ ਐਡਰੈਸ ਵੀ ਚੱਲ ਰਿਹਾ ਜੀ, ਤੁਸੀਂ ਉੱਥੇ ਜ਼ਰੂਰ ਪਹੁੰਚਿਓ। ਬਿੱਲੇ ਬਾਈ, ਬਹੁਤ ਬਹੁਤ ਸ਼ੁਕਰੀਆ, ਬਹੁਤ ਸਵਾਦ ਆਇਆ ਜੀ। ਖਾਸ ਤੌਰ ਤੇ ਮੈਨੂੰ ਇਹ ਲੱਗਦਾ ਹੁੰਦਾ ਨਾ, ਪਿੱਛੇ ਜੇ ਕੰਵਰ ਆਇਆ ਸੀਗਾ ਹਨਾ, ਤੇ ਸਰਤਾਜ ਬਾਈ ਹੁਣੀ ਸਾਰੇ ਹਨਾ ਸਟੂਡੀਓ ਚ ਆਏ, ਤੇ ਮੈਨੂੰ ਐਂ ਲੱਗਦਾ ਹੁੰਦਾ ਜਦੋਂ ਮੈਂ ਆਪਦਿਆਂ ਦੀ ਇੰਟਰਵਿਊ ਕਰਦਾ ਨਾ, ਮੈਨੂੰ ਐਂ ਲੱਗਦਾ ਵੀ ਮੇਰਾ ਕੀਤਾ ਕੰਮ ਆ ਜਿਹੜਾ ਸਫਲ ਹੋ ਰਿਹਾ।
ਬਿਲਕੁਲ, ਬਿਲਕੁਲ।
ਸੋ ਤੁਸੀਂ ਖਾਸ ਤੌਰ ਤੇ ਸਟੂਡੀਓ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ
Thank you so much by, thank you so much. ਆਪਾਂ ਖੁੱਲ੍ਹ ਕੇ ਹਜੇ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ, ਆਪਾਂ ਕਿਸੇ ਦਿਨ ਪ੍ਰੋਪਰ ਪੋਡਕਾਸਟ ਕਰਾਂਗੇ, ਆਪਾਂ ਕਹਿੰਦੇ BOL Punjabi Nu, ਕਿਉਂਕਿ ਅਸਲੀ ਗੱਲਾਂ ਨੇ ਜਿਹੜੀਆਂ, ਚਲੋ ਇਹ ਤਾਂ ਆਪਾਂ ਇੱਕ ਮੇਲੇ ਦੀ ਪ੍ਰਮੋਸ਼ਨ ਲਈ ਆਪਾਂ ਅੱਜ ਇਕੱਠੇ ਹੋਏ ਆਂਗੇ, ਪਰ ਆਪਣੀ ਜਿਹੜੇ ਪੁਰਾਣੇ ਸਮੇਂ ਤੋਂ ਲੈ ਕੇ ਜਿਹੜਾ ਆਪਾਂ ਉਹ ਸਮੇਂ ਤੋਂ ਸਮਾਂ ਹੰਢਾਇਆ, ਹੁਣ ਤੱਕ ਜਿੱਥੇ ਪਹੁੰਚੇ ਹਾਂ, ਉਹ ਗੱਲਾਂ ਕਰਾਂਗੇ ਖੁੱਲ੍ਹ ਕੇ।
100%। ਸੋ ਤੁਹਾਡੇ ਨਾਲ ਵਾਅਦਾ ਰਿਹਾ ਜੀ, ਬਹੁਤ ਜਲਦੀ ਕੁਲਵਿੰਦਰ ਬਿੱਲੇ ਦੇ ਨਾਲ ਪੋਡਕਾਸਟ ਵੀ ਆਊਗਾ, ਉਸ ਤੇ ਵੀ ਤੁਸੀਂ ਆਪਣੀ ਨਜ਼ਰ ਰੱਖਣੀ ਆ। ਪਰ 24 ਤਰੀਕ ਨੂੰ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਸੱਦਾ ਹੈ ਕਿ ਜ਼ਰੂਰ ਉੱਥੇ ਪਹੁੰਚੋ ਕੁਲਵਿੰਦਰ ਬਿੱਲਾ ਲਾਈਵ ਦੇ ਵਿੱਚ। ਤੁਸੀਂ ਰੱਖੋ ਆਪਣਾ ਖਿਆਲ, ਜੁੜੇ ਰਹੋ BOL Punjabi Nu ਦੇ ਨਾਲ। ਤੁਹਾਨੂੰ ਮਿਲਾਂਗੇ 24 ਮਈ ਨੂੰ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।